ਕੀ ਪਤਾ ਕਦੋਂ ਉੱਤੇ ਆਪੇ ਤੇ ਕਿੰਨੇ ਮੋਰੇ ਇਹਦੇ 'ਚ ਪੈ ਮੈਂ ਜ਼ਰੂਰ ਜਾਂਦਾ ਤੇ ਮੈਂ ਤਾਂ ਕਿਤੇ ਉਹ ਨਾ ਕਰ ਕਿ ਚੂਕਦੇ ਰਹਿ ਜਾਈਏ ਅੰਦਰ ਹੀ ਭੈਣ, ਕੋਈ ਵਸਾ ਨਹੀਂ ਇੱਕ ਮਿੰਟ ਦਾ।
ਹੂੰ
ਆਏ ਨਹੀਂ ਮੁੜ ਕੇ ਕੋਈ, ਫਿਰ ਵੋਟਾਂ ਲੈਣ ਆਉਣਗੇ, ਖਰਾ ਉਦੋਂ ਹੋਣਗੇ, ਫਿਰ ਵੇਖੀ ਤੂੰ ਕੀ ਬਣਦਾ ਤਮਾਸ਼ਾ।
ਹੂੰ
ਸੜਕ ਤੋਂ ਇੱਧਰ ਨਹੀਂ ਹੋਣ ਦਿੰਦੇ ਇਹਨਾਂ ਨੂੰ, ਰੱਬ ਰੱਬ ਦਾ ਨਾਂ ਲੈ ਫਿਰ।
ਹੂੰ
ਕਿਉਂ ਜਦੋਂ ਆਪ ਉਹਨਾਂ ਨੇ ਐਂ ਕੀਤੀ ਤੇ ਆਪਾਂ ਉਹਨੂੰ ਕਿਹੜਾ ਫੁੱਲ ਤੋਲਾਂਗੇ।
ਲਿਖ ਕੇ ਜ਼ਰੂਰ ਲੈ ਜਾਂਦੇ ਸੀ, ਪਾ ਦੂਜੇ ਪਾਸੇ ਜਾਂਦੇ ਸੀ ਜੇ ਕਿਸੇ ਦੇ ਆਉਂਦੇ ਸੀ, ਤੇ ਸਾਡੇ ਬਾਰੇ ਨਹੀਂ ਕੋਈ ਆਇਆ।
ਬਸ ਲਿਖ ਕੇ ਲੈ ਗਏ ਦੋ ਵਾਰੀ, ਮੈਂ ਵੀ ਪਟਵਾਰੀ ਨੂੰ ਲਿਖਾ, ਪਟਵਾਰੀ ਨੂੰ ਵੀ ਲਿਖਾਇਆ ਸੀ, ਕਿਸੇ ਦੇ ਘਰੇ ਬੈਠੇ ਸੀ ਸਾਰੇ, ਲਿਖ ਕੇ ਲੈ ਜਾਂਦੇ ਤੇ ਪਾਇਆ ਹੈ ਨਹੀਂ ਇਹਨਾਂ ਨੇ।
ਹਾਂਜੀ, ਦੱਸੋ ਜੀ। ਇਸ ਵਾਰ ਬਰਸਾਤ ਨੇ ਜਿੰਨੇ ਵੀ ਘਰ ਨੁਕਸਾਨੇ ਆ, ਉਹਨਾਂ ਨੁਕਸਾਨਾਂ ਦੀ ਕਵਰੇਜ ਆ ਜਿਹੜੀ ਅਸੀਂ ਲੜੀਵਾਰ ਕਰ ਰਹੇ ਹੈਗੇ ਆ, ਤੇ ਉਸੇ ਹੀ ਲੜੀਵਾਰ ਕਵਰੇਜ ਦੇ ਦੌਰਾਨ ਆ ਜਿਹੜਾ ਅਸੀਂ ਅੱਜ ਪਿੰਡ ਝਵੇਲਵਾਲੀ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਂਦਾ, ਉੱਥੇ ਪਹੁੰਚੇ ਹੋਏ ਆ ਤੇ ਇੱਥੇ ਵੀ ਇੱਕ ਮਜ਼ਦੂਰ ਦਾ ਘਰ ਆ ਜਿਹੜਾ ਉਹ ਡਿੱਗ ਪਿਆ। ਬਜ਼ੁਰਗ ਜੀ, ਬਜ਼ੁਰਗ ਆ ਦੋਨੋਂ ਜੀ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਬਸ ਸਾਡਾ ਨਾਂ ਜੀ, ਮੇਰਾ ਨਾਂ ਸੁਖਦੀਪ ਕੌਰ ਤੇ ਮੇਰੇ ਘਰ ਵਾਲੇ ਨਾਂ ਪੱਲਾ ਸਿੰਘ।
ਹੂੰ ਜੀ। ਅੱਛਾ ਅੱਛਾ ਬੀਬੀ, ਆ ਤੁਹਾਡਾ ਮਕਾਨ ਆ ਜਿਹੜਾ ਇੱਧਰ ਡਿੱਗਿਆ ਹੋਇਆ, ਤੇ ਇੱਥੇ ਰਹਿੰਦੇ ਸੀ ਪਹਿਲਾਂ ਤੁਸੀਂ?
ਤੇ ਹਾਂਜੀ, ਹਾਂ, ਇਸੇ 'ਚ ਹੀ ਜੀ।
ਹਾਂ, ਇੱਥੇ ਜੀ, ਇੱਥੇ ਜੀ ਰਹਿੰਦੇ
ਜੀ।
ਤੇ ਤਿੰਨ ਮੇਰੇ ਪੋਤੇ ਆ।
ਹੂੰ
ਤੇ ਜੀ ਉਹ ਡਿੱਗ ਪਿਆ ਤੇ ਫਿਰ ਇੱਥੇ ਹੁਣ ਵੇਖੀ ਆ ਵੀ ਸਾਡਾ ਹਾਲ ਕਿੱਡਾ ਮੰਦਾ।
ਹੂੰ ਜੀ। ਅੱਛਾ ਮਾਤਾ, ਇਹ ਕਿੰਨਾ ਕੁ ਚਿਰ ਹੋ ਗਿਆ ਸੀ ਇਹ ਮਕਾਨ ਪਾਏ ਨੂੰ?
ਇਹਨੂੰ ਜੀ ਹੋ ਗਏ ਸੀ 8-10 ਸਾਲ ਹੋ ਗਏ ਸੀਗੇ, ਕਿਉਂਕਿ ਸਾਥੋਂ ਕਿਹੜਾ ਪਿਆ ਤੇ ਜੋ ਜਿਹਾ ਚੰਗਾ ਮਾੜਾ ਸੀ ਪਾ ਲਿਆ,
ਹੂੰ
ਹਾਂ, ਟਾਈਮ ਪਾਸ ਕਰੀ ਜਾਂਦੇ ਸੀ।
ਤੇ ਬਾਕੀ ਤਾਂ ਮੀਆਂ ਨੇ ਸਾਡਾ ਅੰਤ ਲੈ ਲਿਆ।
ਹੂੰ ਅੱਛਾ ਬਾਪੂ, ਇਹ ਸਰਕਾਰਾਂ ਦੀ ਛੱਤ ਸੀ?
ਹਾਂਜੀ, ਸਰਕਾਰ ਨੇ ਦੀ ਸਿਆਸੀ ਸਰਕਾਰ ਨੇ ਪਾਈ ਸੀ ਉੱਤੇ ਕੰਧਾਂ ਕੱਢ ਕੇ ਨਾ ਪੱਕੀਆਂ ਤੇ ਸਰਕਾਰ ਨੇ ਪਾਈ ਸੀ ਉੱਤੇ, ਮੂੰਹ ਜੰਮੇ ਸੀ ਮਾੜਾ ਮੋਟਾ ਬਸ, ਹੋਰ ਨਹੀਂ ਕੋਈ।
ਹੂੰ ਹੂੰ ਅੱਛਾ ਅੱਛਾ ਬਾਪੂ, ਇੱਕ ਗੱਲ ਹੈਗੀ ਆ ਵੀ ਕਾਫੀ ਲੱਖ ਡੇਢ ਲੱਖ ਦੀ ਗ੍ਰਾਂਟ ਆਉਂਦੀ ਹੁੰਦੀ ਹੈ ਇੱਕ ਘਰ ਪਾਉਣ ਵਾਸਤੇ, ਵੀ ਜਿਨ੍ਹਾਂ ਦੇ ਸਰਕਾਰਾਂ ਵਾਲੇ, ਤੁਹਾਨੂੰ ਨਹੀਂ ਮਿਲੇ ਪੈਸੇ ਉਹ?
ਹਾਂਜੀ, ਨਹੀਂ ਮਿਲੇਗੇ, ਨਹੀਂ ਹਾਲੇ ਨਹੀਂ ਆਏ ਜੀ, ਸਾਡੇ
ਸਾਨੂੰ
ਹੂੰ
ਹਾਲੇ ਨਹੀਂ ਆਏ, ਐਵੇਂ ਜਾਇਜ਼ ਨਹੀਂ ਅਸੀਂ ਬੋਲਦੇ ਪਿਆ, ਪੰਜੀ ਨਹੀਂ ਆਈ।
ਨਹੀਂ ਮਾਤਾ, ਨਾਲੇ ਕਹਿੰਦੇ ਹੈਗੇ ਵੀ ਪੈਸੇ ਬਹੁਤ ਜਾਣੇ ਲੋਕਾਂ ਨੂੰ ਮਿਲਦੇ ਹੈਗੇ, ਪ੍ਰਧਾਨ ਮੰਤਰੀ ਆਵਾਸ ਯੋਜਨਾ ਸਕੀਮ ਦੇ ਤਹਿਤ ਮਿਲਦੇ ਆ। ਤੁਸੀਂ ਨਹੀਂ ਕਿਸੇ ਮੈਂਬਰ ਸਰਪੰਚ ਨੂੰ ਨਹੀਂ ਕਿਹਾ ਵੀ ਸਾਡੀ ਉਹ ਸਕੀਮ ਤਹਿਤ ਭਰਾ?
ਆਉਂਦੇ ਸੀਗੇ ਜੀ, ਲਿਖ ਕੇ ਲੈ ਜਾਂਦੇ ਸੀ ਤੇ ਆਉਂਦਾ ਕੋਈ ਨਹੀਂ ਸੀ।
ਹੂੰ
ਲਿਖ ਕੇ ਜ਼ਰੂਰ ਲੈ ਜਾਂਦੇ ਸੀ, ਪਾ ਦੂਜੇ ਪਾਸੇ ਜਾਂਦੇ ਸੀ ਜੇ ਕਿਸੇ ਦੇ ਆਉਂਦੇ ਸੀ, ਤੇ ਸਾਡੇ ਬਾਰੇ ਨਹੀਂ ਕੋਈ ਆਇਆ।
ਬਸ ਲਿਖ ਕੇ ਲੈ ਗਏ ਦੋ ਵਾਰੀ, ਮੈਂ ਵੀ ਪਟਵਾਰੀ ਨੂੰ ਲਿਖਾ, ਪਟਵਾਰੀ ਨੂੰ ਵੀ ਲਿਖਾਇਆ ਸੀ, ਕਿਸੇ ਦੇ ਘਰੇ ਬੈਠੇ ਸੀ ਸਾਰੇ,
ਹਾਂਜੀ, ਦੱਸੋ ਜੀ।
ਲਿਖ ਕੇ ਲੈ ਜਾਂਦੇ
ਲਿਖ ਕੇ ਲੈ ਜਾਂਦੇ ਤੇ ਪਾਇਆ ਹੈ ਨਹੀਂ ਇਹਨਾਂ ਨੇ।
ਹੂੰ
ਬਸ ਇੱਥੋਂ ਲਿਖ ਕੇ ਲੈ ਜਾਣਾ ਬਸ।
ਅੱਛਾ, ਤੁਹਾਡੇ ਬੱਚੇ ਕਿੰਨੇ ਆ?
ਬੱਚਾ ਮੇਰਾ ਇੱਕ ਹੈ ਤੇ ਤਿੰਨ ਪੋਤਰੇ।
ਇੱਕ ਹੀ।
ਅੱਛਾ,
ਹਾਂਜੀ, ਤੇ ਘਰਾਂ ਵਾਲੀ ਹੈ।
ਕੀ ਕਰਦਾ ਉਹ?
ਕੌਣ ਮੁੰਡਾ?
ਹਾਂਜੀ।
ਉਹ ਜ਼ਿਮੀਂਦਾਰਾਂ ਦੇ ਕੰਮ ਤੇ ਹੀ ਜਾਂਦਾ ਜੀ, ਕੰਮ ਤੇ ਲੱਗਿਆ ਉਹ।
ਹੂੰ
ਕੰਮ ਤੇ ਜਾਂਦਾ।
ਅੱਛਾ।
ਬਸ ਹੋਰ।
ਅੱਛਾ ਮਾਤਾ, ਕਹਿੰਦੇ ਹੈਗੇ ਵੀ ਮਿਹਨਤ ਕਰਨ ਦੇ ਨਾਲ ਤੁਸੀਂ ਮਹਿਲ ਖੜੇ ਕਰ ਲਓ, ਤੁਹਾਡੇ ਨਾਲੋਂ ਵੱਧ ਮਿਹਨਤ ਤਾਂ ਕਿਸੇ ਨੇ ਨਹੀਂ ਕੀਤੀ। ਕੀ ਕਾਰਨ ਹੋ ਗਿਆ ਤੁਹਾਡੇ ਤੋਂ ਮਕਾਨ ਹੀ ਨਹੀਂ ਪਿਆ ਹਾਲ ਤੀਕ?
ਤੇ ਬਾਈ ਫਿਰ ਹੁਣ ਕੀ ਕੀਤਾ ਜਾਵੇ, ਫਿਰ ਹੁਣ ਆਮਦਨ ਕਿਹੜੀ ਹੁੰਦੀ ਆ?
ਹਾਂ, ਕਿਸੇ ਦੇ ਪਾਸ।
ਹੂੰ।
ਹਾਂ,
ਹਾਂ, ਆਮਦਨ ਦੇ ਸਿਰ ਤੇ ਹੀ ਪੈਣਾ।
ਉਹ ਦੱਸੀ ਜਾਂਦੇ
ਅੱਛਾ।
ਹਾਂ।
ਨਰੇਗਾ ਦਾ।
ਹਾਂਜੀ, ਦੱਸੋ ਜੀ।
ਨਰੇਗਾ ਦਾ 1000 ਰੁਪਈਆ ਆਇਆ ਤੇ ਵਿਚਾਲੇ ਹੀ ਅੜਿਆ ਫਿਰਦਾ, ਪਤਾ ਨਹੀਂ ਕਿੱਥੇ ਖੇਡਦਾ ਫਿਰਦਾ।
ਹਾਂ, ਉਹ ਦੋ ਮੁਸ਼ਕਲ ਹੋ ਗਿਆ।
ਹੂੰ
ਖਰਾ ਖਰੇ ਕਿਵੇਂ ਟਾਈਮ ਪਾਸ ਕਰਦੇ ਜੀ ਆਪਦਾ।
ਹੂੰ
ਮੈਥੋਂ ਤਾਂ ਕੰਮ ਨਹੀਂ ਹੁੰਦਾ, ਮੈਂ ਤਾਂ ਇਹਨਾਂ ਦੇ ਹੱਥਾਂ ਵੀ ਨਹੀਂ ਵੇਖਣਾ, ਇਹਨਾਂ ਤੋਂ ਰੋਟੀਆਂ ਖਾਣ ਵਾਲਾ ਜੀ ਮੈਂ ਤਾਂ।
ਹੂੰ ਹੂੰ
ਕਿਉਂ ਤੁਹਾਨੂੰ ਦੱਸਾਂ, ਮੈਂ ਤਾਂ ਦਿਹਾੜੀ ਨਹੀਂ ਹੁੰਦੀ, ਕੋਈ ਮਜ਼ਦੂਰੀ ਨਹੀਂ ਹੁੰਦੀ ਗੀ।
ਹੂੰ।
ਕੰਮ ਛੱਡੇ ਚਿਰ ਹੋ ਗਿਆ।
ਅੱਛਾ।
ਬੱਕਰੀਆਂ ਹੁੰਦੀਆਂ ਸੀ ਦੋ ਚਾਰ ਤੇ ਇਹਨਾਂ ਨੂੰ ਟਾਈਮ ਪਾਸ ਕਰੀ ਜਾਣਾ ਸੀ।
ਹੂੰ
ਹੁਣ ਕੰਮ ਵੀ ਨਹੀਂ ਹੁੰਦਾ ਗਾ ਜਮਾਂ ਹੀ। ਉੱਥੇ ਬਾਹਰ ਨਹੀਂ ਜਾਇਆ ਜਾਂਦਾ ਛੇਤੀ ਕਿਤੇ। ਐਵੇਂ ਤੁਹਾਨੂੰ ਆਖ ਦਈਏ ਵੀ ਅਸੀਂ ਕੰਮ ਕਰਦੇ, ਕੰਮ ਕਰਦਾ ਤਾਂ ਬੰਦਾ 100 ਗੱਲ ਕਰ ਲੈਂਦਾ, ਕੋਈ ਨਾ ਕੋਈ ਦਿਹਾੜੀ ਜੋੜਦਾ ਵਿਚਾਰਾ ਨੇ, ਪੈਸੇ ਬਥੇਰੇ ਦਿਹਾੜੀ 'ਚ ਬਣ ਜਾਂਦੇ, ਪਰ ਕੰਮ ਵੀ ਹੋਣਾ ਹੀ ਨਹੀਂ ਉਹਨੇ।
ਹੂੰ ਹੂੰ
ਆਹ ਜਿਹੜਾ ਮਾੜਾ ਜਿਹਾ ਇੱਕ ਚਾਰ ਦਿਨ ਹੁੰਦਾ ਸੀ, ਉਹ ਨਹਿਰ ਤੇ ਪਕਾਈ ਇੰਨੀ ਵਾਟ ਕਰਦੇ ਰਹੇ ਤੇ ਪੰਜੀ ਹੱਥ 'ਚ ਨਹੀਂ ਆਈ।
ਹੂੰ।
ਉਹ ਵੀ ਰੁਲੀ ਜਾਂਦੇ, ਪਤਾ ਨਹੀਂ ਕਿਹੜੇ ਕੈਮਰੇ 'ਚ ਪੈਸੇ ਰੁਲੀ ਜਾਂਦੇ।
ਹਾਂਜੀ।
ਜਦੋਂ ਆਉਣਗੇ ਤਾਂ ਵੇਖੀ ਜਾਊ।
ਅੱਛਾ ਮਾਤਾ, ਕੀ ਕਾਰਨ ਰਿਹਾ ਹੈਗਾ ਲੰਬਾ ਸਮਾਂ ਤੋਂ ਤੁਸੀਂ ਕੰਮ ਧੰਦਾ ਕਰਦੇ ਹੋ, ਮਕਾਨ ਨਹੀਂ ਪਿਆ, ਕਿ ਪਹਿਲਾਂ ਤੋਂ ਜ਼ਿਆਦਾ ਬਿਮਾਰੀ ਸ਼ਮਾਰੀ ਰਹੀ ਘਰੇ?
ਬਸ ਭਰਾਵਾ ਬਿਮਾਰੀਆਂ ਸਮਾਰੀਆਂ ਨੇ ਲੈ ਲਿਆ, ਕੁਛ ਡੇਗੇ ਢੱਠਿਆਂ ਨੇ ਤੇ ਕੁਛ ਭਰਾਵਾ ਨਾ ਇੰਨੇ ਕੰਮ ਧੰਦੇ ਹੈਗੇ ਤੇ ਨਾ ਇੰਨੇ ਕੋਈ ਵਜਨ ਵਾਲੇ ਕੀਤੇ ਜਾਂਦੇ।
ਹਾਂ ਯਾਰ, ਹਾਂ, ਕੀਤੇ ਜਾਂਦੇ ਹਾਂ।
ਕਿਉਂ, ਕੀ ਕਾਰਨ?
ਕੀ ਕਰਨਾ ਬਾਈ, ਜਿੰਦ ਜਾਨ ਤੋਂ ਬਿਨਾਂ ਤਾਂ ਧੰਦੇ ਵੀ ਨਹੀਂ ਹੁੰਦੇ ਕਿਸੇ ਦੇ।
ਹਾਂ,
ਅੱਛਾ, ਪ੍ਰੋਬਲਮ ਆ ਤੁਹਾਨੂੰ ਕੋਈ?
ਆ ਜੀ, ਦੂਜਾ ਪ੍ਰੋਬਲਮ ਹੀ ਆ, ਮੇਰੇ ਅੱਖਾਂ ਦਾ ਆਪਰੇਸ਼ਨ ਹੋਇਆ ਦੋਵਾਂ ਦਾ ਹੀ, ਲਾਈਨ ਚ ਪਏ ਵੀ ਆ।
ਕਿੰਨੇ ਦਿਨ ਹੋ ਗਏ ਡਿੱਗੇ ਨੂੰ, ਟਰੈਕਟਰ ਨਹੀਂ ਇੱਧਰ ਹੋਈ।
ਅੱਛਾ।
ਹਾਂ, ਚਕਾਸ ਵਾਲਾ ਕੰਮ ਕਰ ਨਹੀਂ ਸਕਦੇ।
ਹਾਂ
ਹੂੰ
ਇਹ ਤਾਂ ਕਿਸੇ ਦਾ ਕੋਈ ਮਾੜਾ ਮੋਟਾ ਕੰਡਾ, ਕੋਈ ਲੀੜਾ ਕੱਪੜਾ ਧੋਤਾ, ਟਾਈਮ ਪਾਸ ਚੁੱਲ੍ਹੇ ਦਾ ਕਰ ਲਿਆ,
ਹਾਂ ਜੀ,
ਹੂੰ।
ਬਸ ਆਹ ਕੰਮ ਆ ਸਾਡਾ।
ਧੂਏ ਤੇ ਵੀ ਨਹੀਂ ਜ਼ਿਆਦਾ ਚਿਰ ਬਹਿਣਾ ਜੀ ਨੇ, ਧੂਏ ਤੇ ਵੀ ਜ਼ਿਆਦਾ ਚਿਰ ਨਹੀਂ ਬਹਿਣਾ।
ਹਾਂਜੀ।
ਲੈਂਚ ਪਵਾਇਆ ਫਿਰ ਤਾਂ ਕਰਕੇ ਆਖੀ ਤਾਂ ਬਚਦੀ ਚੰਗੀ ਆ ਉਹਦੀ।
ਹੂੰ
ਕੋਈ ਨਿਗਾਹ ਤਾਂ ਕੋਈ ਪਤਾ ਲੱਗਦਾ ਕਦੋਂ ਡਾਊਨ ਹੋ ਜੇ ਤੇ ਮੁੜ ਕੇ ਝਾਕਾਂਗੇ ਆਪ ਹੀ ਬਤਾਰੂ।
ਹੂੰ।
ਇਸੇ ਸਿਰ ਤੇ ਕੰਮ ਚੱਲਦਾ।
ਅੱਛਾ ਬਾਪੂ, ਵੋਟਾਂ ਵਾਲੇ ਆਉਂਦੇ ਹੈਗੇ ਆ, ਜਦੋਂ ਆਉਂਦੇ ਉਦੋਂ ਤੁਸੀਂ ਕਿਹਾ ਨਹੀਂ ਕਿਸੇ ਨੂੰ ਵੀ ਆਹ ਸਾਡਾ ਮਕਾਨ ਵੇਖੋ, ਸਾਡਾ ਮਕਾਨ ਦੇ ਪੈਸੇ ਦਵਾਓ?
ਉਹ ਮੈਂ ਨਾ ਪੁੱਛਣਾ, ਮੈਂ ਹੁਣ ਮੇਰੇ ਗਾਲ ਮੂੰਹ ਚ ਨਿਕਲ ਚੱਲੀ ਸੀ ਅਸੀਂ, ਤੂੰ ਛੱਡ ਹੀ ਦੇ ਗੱਲ।
ਹੂੰ। ਜੀ।
ਵੋਟਾਂ ਵਾਲਿਆਂ ਨੂੰ ਵੀ ਆਖਿਆ ਤੇ ਪਰ ਕਿਸੇ ਨੇ ਨਿਆਂ ਨਹੀਂ ਦਿੱਤਾ ਕਿਸੇ ਨੂੰ।
ਹੂੰ ਹੂੰ
ਔਰ ਉਹ ਜੀਵਰ ਕੰਦੀ ਉਹਨੂੰ ਬਥੇਰਾ ਰੋਕ ਕੇ ਆਏ ਸਾਂ, ਵੋਟਾਂ ਵੀ ਪਾਈਆਂ ਦੋ ਤਿੰਨ ਗੇੜੇ ਤੇ ਮੈਂ ਪਾ ਦੂੰ, ਮੈਂ ਪਾ ਦੂੰ, ਤੇ ਉਹ ਜੱਟਾਂ ਨੂੰ ਪੈਸੇ ਦੇ ਗਏ।
ਹੂੰ ਹੂੰ
ਰੋਜੀ ਵਰਕੰਦੀ ਹੋਰੀ ਇਹ ਜਿਹਨੇ ਇਹ ਬੱਕਰੀਆਂ ਉਠਾ ਕੇ ਮਰੀਆਂ ਸੀ, ਤੇ ਐਸ ਘਰ ਤੱਕਰ ਕੋਈ 10,000 ਰੁਪਈਆ ਨਹੀਂ ਦੇ ਕੇ ਗਏ।
ਹੂੰ ਹੂੰ
ਐਸ ਘਰ ਤੱਕਰ ਨਹੀਂ ਬਾਊ ਜੀ ਆਏ, ਤੇ ਤਕੜਿਆਂ ਦੀ ਆਏ, ਗਰੀਬਾਂ ਨੂੰ ਕਾਹਨੂੰ ਕੋਈ ਸਮਝਦੇ ਚੰਗਾ।
ਹੂੰ। ਨਹੀਂ, ਹੁਣ ਕਾਕਾ ਬਰਾੜ ਤਾਂ ਨਵੀਂ ਪਾਰਟੀ ਦਾ ਹੈਗਾ, ਉਹ ਕਹਿੰਦੇ ਮਜ਼ਦੂਰਾਂ ਦੀ ਗੱਲ ਕਰਾਂਗੇ, ਉਹ ਨਹੀਂ ਕਰਦਾਗਾ।
ਹਾਂ, ਨਾ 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 ਨਾ। ਅਜੇ ਆ ਸਾਡੇ ਰੀਅਲ ਮੈਂ ਤੇ ਅੱਗੇ ਸੀ ਮੋਤੀ, ਤੇ ਵੇਖ ਕੇ ਗਿਆ ਉਹ ਇੱਥੇ, ਤੇ
ਹੂੰ।
ਹਾਂ, ਸਾਡਾ ਵੀ।
ਉਹਨੇ ਸਾਨੂੰ ਆਵਾਜ਼ ਨਹੀਂ ਵਿਖਾਈ।
ਇਹ ਤੋਂ ਬਾਅਦ ਪੁੱਛਿਆ ਨਹੀਂ ਵੀ ਸਾਡੇ ਕੋਈ ਕਰੋ ਹੱਲ?
ਨਾ ਪੁੱਛਿਆ, ਆਉਣਗੇ ਤਾਂ ਫੇਰ ਪੁੱਛਾਂਗੇ।
ਹੂੰ।
ਆਏ ਨਹੀਂ ਮੁੜ ਕੇ ਕੋਈ। ਫਿਰ ਵੋਟਾਂ ਲੈਣ ਆਉਣਗੇ, ਖਰਾ ਉਦੋਂ ਆਉਣਗੇ, ਫਿਰ ਵੇਖੀ ਤੂੰ ਕੀ ਬਣਦਾ ਤਮਾਸ਼ਾ।
ਹੂੰ।
ਸੜਕ ਤੋਂ ਇੱਧਰ ਨਹੀਂ ਹੋਣ ਦਿੰਦੇ ਇਹਨਾਂ ਨੂੰ, ਰੱਬ ਰੱਬ ਦਾ ਨਾਂ ਲੈ ਫਿਰ।
ਹੂੰ।
ਕਿਉਂ ਜਦੋਂ ਆਪ ਉਹਨਾਂ ਨੇ ਐਂ ਕੀਤੀ ਤੇ ਆਪਾਂ ਉਹਨੂੰ ਕਿਹੜਾ ਫੁੱਲ ਤੋਲਾਂਗੇ?
ਹੂੰ।
ਬਾਹਰ ਹੋ ਜਾਓ, ਬਸ ਗੱਲ ਮੁੱਕ ਗਈ। ਐਂ ਕਰਨਾ ਹੁਣ ਇਹਨਾਂ ਨੇ ਸਾਨੂੰ ਉਂਗਲ ਵੀ ਨਹੀਂ ਵਿਖਾਈ ਮੁੜ ਕੇ।
ਜੀ। ਜੀ।
ਵੋਟਾਂ ਕਿਹੜਾ ਪਵਾ ਲਈਆਂ ਚੈਰ।
ਜੀ। ਹਾਂਜੀ ਮਾਤਾ, ਜਿਹੜੇ ਲੋਕਾਂ ਨੇ ਤੁਹਾਡੀ ਵੀਡੀਓ ਦੇਖਣੀ ਹੈਗੀ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਜੇ ਕੁਛ ਆਖਾਂਗੇ ਵੀ ਜਦੋਂ ਸਾਨੂੰ ਵੀਡੀਓ ਵੇਂਹਦੇ ਤੇ ਜੇ ਸਾਨੂੰ ਕੁਛ ਦਿੰਦੇ ਲੈਂਦੇ ਨਹੀਂ ਤੇ ਅਸੀਂ ਕਵਾਂਗੇ ਹੀ।
ਹਾਂ, ਉਸ ਨੂੰ ਕੁਛ
ਜੀ।
ਹਾਂ, ਜਦੋਂ ਸਾਨੂੰ ਕਿਸੇ ਦਾ ਆਸਰਾ ਹੀ ਨਹੀਂ।
ਚਾਹੀਦਾ।
ਹੂੰ।
ਹਾਂ
ਕਾਕੇ ਨੂੰ ਆਖਿਆ ਸੀ, ਉਹ ਵੀ ਆਂਦਾ ਸੀ ਸਕੂਲ ਦੇ ਵਿੱਚ ਨਾ ਆਂਦਾ ਸੀ ਫੋਨ ਨੰਬਰ ਲੈ ਲਿਓ।
ਹਾਂ,
ਮੇਰੇ ਦਿਓਰ ਦੇ ਮੁੰਡੇ ਦਾ ਫੋਨ ਨੰਬਰ ਲਿਆ ਸੀਗਾ, ਆਂਦਾ ਸੀ 10-12 ਦਿਨਾਂ ਨੂੰ ਫੋਨ ਆਊ।
ਹੂੰ।
ਉਹਨਾਂ ਨੇ ਕੋਈ ਫੋਨ ਨਹੀਂ ਕੀਤਾ ਸਾਨੂੰ।
ਹੂੰ।
ਆਂਦਾ ਸੀ ਮਾਤਾ ਤੇਰਾ ਕਮਰਾ ਪਵਾ ਕੇ ਜਾਵਾਂਗੇ, ਮੁੜ ਕੇ ਕਿਸੇ ਨੇ ਗੱਲ ਹੀ ਨਹੀਂ ਸੁਣੀ ਸਾਡੀ।
ਹਾਂ,
ਹੂੰ।
ਖੁਦ ਰੋਜੀ ਬਰਕੰਦੀ ਵੇਖ ਕੇ ਗਿਆ, ਉਹਨੇ ਨਹੀਂ ਸਾਡੀ ਗੱਲ ਸੁਣੀ,
ਵੇਖ ਕੇ, ਹਾਂ,
ਜੀ।
ਕਿਸੇ ਨੇ ਵੀ ਨਹੀਂ। ਆ ਇਸੇ ਮੁੰਡੇ ਦਾ ਫੋਨ ਸੀ, ਜਦੋਂ ਅਸੀਂ ਫੋਨ ਦਿੱਤਾ ਸੀ ਉਹਨੂੰ,
ਹਾਂ,
ਹੂੰ।
ਤੇ ਉਹਨੇ ਸਾਡੀ ਕੋਈ ਗੱਲ ਹੀ ਨਹੀਂ ਸੁਣੀ।
ਨਾ
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ ਆਖਰ ਦੇ ਉੱਤੇ, ਲੋਕਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਵੀ ਅਸੀਂ ਇਹਨੇ ਵੀ ਸਾਨੂੰ ਕੋਈ ਸਹਾਇਤਾ ਕਰਨੀ ਚਾਹੀਦੀ ਹੈ
ਹੂੰ।
ਕੋਠਾ ਬਸਾ ਪਾ ਹਾਂ,
ਵੀ ਸਾਡੇ ਕੋਠੇ ਬਟਲਾ ਕੋਈ ਪਵਾ ਦੇ ਤਾ ਸਾਡਾ, ਉਹਨਾਂ
ਹੂੰ।
ਕੋਠਾ ਪੈ ਜੇ ਸਾਡਾ।
ਦਾ ਧੰਨਵਾਦ ਹੈ।
ਜੀ।
ਹਾਂਜੀ, ਬਸ ਸਾਡੀ ਵੱਡੀ ਇਹ ਬੇਨਤੀ ਹੈ
ਹਾਂ, ਇਹੀ ਆ ਸਾਡੀ ਤਾਂ ਵੱਡੀ।
ਹਾਂਜੀ, ਦੱਸੋ ਜੀ।
ਸਾਨੂੰ ਤਾਂ ਇਹ ਸਾਡਾ ਮਕਾਨ ਪੈ ਗਿਆ, ਕੋਠਾ ਪੈ ਜਾਏ, ਸਾਨੂੰ ਤਾਂ ਐਡੀ ਵੱਡੀ ਗੱਲ ਹੈ। ਬਹੁਤ ਸ਼ਾਬਾਸ਼, ਜਿਉਂਦੇ ਵਸਦੇ ਰਹਿਣਾ ਉਹ, ਮਹਾਰਾਜ ਰਾਜੀ ਰੱਖੇ ਉਹਨਾਂ ਨੂੰ।
ਹੂੰ।
ਬਸ ਅਸੀਂ ਤਾਂ ਇਹ ਹੈ ਨਹੀਂ ਭਈ ਆਹ ਹੀ ਸਾਨੂੰ ਤਾਂ ਆਸਰਾ ਖੜਾ ਹੋਈ ਹੈ।
ਜੀ।
ਬਸ ਜ਼ਿਆਦਾ ਹੋਰ ਵੱਡੀ ਨਾ ਮੰਗ ਮੰਗੀ ਹੈ ਤੇ ਨਾ ਮੰਗਣ ਦੀ ਲੋੜ, ਸਾਨੂੰ ਤਾਂ ਕੋਠੇ ਦੀ ਲੋੜ ਹੈ। ਅਸਾਂ ਸਿਰ ਲੁਕੋ ਲਈਏ ਬਾਊ ਜੀ, ਹੋਰ ਤਾਂ ਕੀ ਹੈ।
ਜੀ।
ਬੱਦਲਾਂ ਜਦੋਂ ਬੱਦਲ ਹੁੰਦੇ ਸਾਨੂੰ ਪਤਾ ਕਿੰਨੀ ਆਪਦੇ ਬਣਦੀ ਭਾਅ ਦੀ ਵੀ ਆਹ ਇਹਦਾ ਕੋਈ ਵਸਾ ਨਹੀਂ, ਕੀ ਪਤਾ ਕਦੋਂ ਉੱਤੇ ਆਪੇ ਤੇ ਕਿੰਨੇ ਮੋਰੇ ਇਹਦੇ 'ਚ ਪੈ।
ਜੀ। ਜੀ। ਹੂੰ।
ਮੈਂ ਜ਼ਰੂਰ ਜਾਂਦਾ ਤੇ ਮੈਂ ਤਾਂ ਕਿਤੇ ਉਹ ਨਾ ਕਰ ਕਿ ਚੂਕਦੇ ਰਹਿ ਜਾਈਏ ਅੰਦਰ ਹੀ ਪੈ ਵਸਾ ਨਹੀਂ ਇੱਕ ਮਿੰਟ ਦਾ।
ਹੂੰ। ਬਿਲਕੁਲ।
ਖਰਾ ਕਦੋਂ ਕਿਤੇ ਪਏ ਇਹ ਆਸਰੇ ਐਂ ਜੀ ਗੱਲ ਆ।
ਹੂੰ।